ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਇੱਕ ਕੁਦਰਤੀ ਆਪਦਾ ਦੇ ਵਿੱਚੋਂ ਗੁਜ਼ਰ ਰਹੇ ਹਾਂ। ਪਠਾਨਕੋਟ ਜ਼ਿਲ੍ਹੇ ਦੇ ਵਿੱਚ ਹੜ੍ਹ ਦੇ ਸਿਚੁਏਸ਼ਨ ਡਿਵੈਲਪ ਹੋਈ ਪਈ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਹੈ ਕਿ ਜੇ ਤੁਹਾਡੇ ਘਰ ਦੇ ਬਾਹਰ ਪਾਣੀ ਆ ਗਿਆ ਹੈਗਾ, ਮੇਰੀ ਬੇਨਤੀ ਹੈ ਕਿ ਉਸ ਪਾਣੀ ਦੇ ਵਿੱਚ ਤੁਸੀਂ ਨਾ ਨਿਕਲੋ। ਆਪਣੇ ਘਰ ਦੇ ਵਿੱਚ ਤੁਸੀਂ ਪੂਰੀ ਤਰ੍ਹਾਂ ਸੁਰੱਖਿਅਤ ਹੋ ਤੇ ਆਪਣੇ ਘਰ ਦੇ ਫਸਟ ਫਲੋਰ ਜਾਂ ਉੱਪਰਲੇ ਜਿਹੜੇ ਫਲੋਰ ਹੈਗੇ ਨੇ, ਉਹਨਾਂ ਤੇ ਤੁਸੀਂ ਜਾ ਕੇ ਆਪਣੇ ਆਪ ਨੂੰ ਉਹਨੂੰ ਉੱਥੇ ਜਾ ਕੇ ਆਰਾਮ ਨਾਲ ਬੈਠ ਜਾਓ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕਾ ਕੋਈ ਖਤਰਾ ਨਹੀਂ ਹੈਗਾ। ਪਾਣੀ ਦੇ ਵਿੱਚ ਨਿਕਲਣ ਦੀ ਕੋਸ਼ਿਸ਼ ਨਾ ਕਰੋ। ਜੇ ਉੱਥੇ ਤੁਹਾਡੇ ਘਰ ਦੇ ਵਿੱਚ ਕੋਈ ਬਿਮਾਰ ਹੈ ਜਾਂ ਕਿਸੇ ਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਹੈਗੀ ਹੈ, ਤੇ ਤੁਸੀਂ ਸਾਡਾ ਜਿਹੜਾ ਕੰਟਰੋਲ ਰੂਮ ਦਾ ਨੰਬਰ ਹੈਗਾ ਹੈ, ਉਹਦੇ ਉੱਪਰ ਤੁਸੀਂ ਫੋਨ ਕਰਕੇ ਦੱਸ ਸਕਦੇ ਹੋ। ਉਹਦੇ ਉੱਪਰ ਆਪਾਂ ਇਮੀਡੀਏਟਲੀ ਰਿਸਪੌਂਡ ਕਰਾਂਗੇ। ਮੈਂ ਜਿਹੜਾ ਨੰਬਰ ਹੈਗਾ ਕੰਟਰੋਲ ਰੂਮ ਦਾ, ਉਹ ਮੈਂ ਹੁਣ ਬੋਲਣ ਜਾ ਰਿਹਾ। ਮੇਰੀ ਬੇਨਤੀ ਹੈ ਕਿ ਸਾਰੇ ਉਸ ਨੂੰ ਨੋਟ ਕਰ ਲੈਣ। ਨੰਬਰ ਹੈਗਾ ਹੈ ਜ਼ੀਰੋ ਇੱਕ ਅੱਠ ਛੇ ਦੋ ਤਿੰਨ ਚਾਰ ਛੇ ਨੌਂ ਚਾਰ ਚਾਰ। ਮੈਂ ਇੱਕ ਵਾਰੀ ਫਿਰ ਰਿਪੀਟ ਕਰਾਂਗਾ, ਜ਼ੀਰੋ ਇੱਕ ਅੱਠ ਛੇ ਦੋ ਤਿੰਨ ਚਾਰ ਛੇ ਨੌਂ ਚਾਰ ਚਾਰ। ਤੁਹਾਡਾ ਕੋਈ ਵੀ ਇਸ਼ੂ ਹੈਗਾ ਹੈ, ਤੁਹਾਨੂੰ ਕਿਸੇ ਰਾਸ਼ਨ ਦੀ ਜ਼ਰੂਰਤ ਹੈ ਜਾਂ ਤੁਹਾਡੇ ਘਰ 'ਚ ਕੋਈ ਬਿਮਾਰ ਹੈ ਜਿਹਨੂੰ ਇਮੀਡੀਏਟ ਇਵੈਕੂਏਸ਼ਨ ਦੀ ਜ਼ਰੂਰਤ ਹੈ ਜਾਂ ਕਿਸੇ ਵੀ ਤਰੀਕੇ ਦੀ ਹੋਰ ਤੁਹਾਨੂੰ ਸਮੱਸਿਆ ਹੈਗੀ ਹੈ, ਕਿਸੇ ਤਰੀਕੇ ਦੀ ਕੋਈ ਗਾਈਡੈਂਸ ਚਾਹੀਦੀ ਹੈ ਸਾਡੇ ਤੋਂ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਪੁੱਛ ਸਕਦੇ ਹੋ। ਮੇਰੀ ਇਹੀ ਐਂਡ 'ਚ ਸਾਰਿਆਂ ਨੂੰ ਇੱਕ ਬੇਨਤੀ ਹੈਗੀ ਹੈ ਕਿ ਪਲੀਜ਼ ਪੈਨਿਕ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ ਹੈ। ਸਾਡੇ ਕੋਲ ਪੂਰਾ ਦਾ ਪੂਰਾ ਸਿਸਟਮ ਰੈਡੀ ਹੈਗਾ। ਸਾਡੇ ਬੋਟਸ ਹੈਗੀਆਂ, ਆਰਮੀ ਸਾਡੇ ਨਾਲ ਕੰਮ ਕਰ ਰਹੀ ਹੈ, ਏਅਰ ਫੋਰਸ ਸਾਡੇ ਨਾਲ ਹੈਗੀ, ਐਨਡੀਆਰਐਫ ਦੀ ਟੀਮਸ ਹੈਗੀਆਂ। ਜਿੱਥੇ ਵੀ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਪਏਗੀ, ਜ਼ਿਲ੍ਹਾ ਪ੍ਰਸ਼ਾਸਨ ਹਰ ਚੀਜ਼ ਦੇ ਲਈ ਤਿਆਰ ਹੈਗਾ। ਬਹੁਤ ਬਹੁਤ ਧੰਨਵਾਦ।